ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਪਿੰਡ ਗਾਜੇਵਾਸ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਣੀ ਵੀਡੀਓ ਕਿਵੇਂ ਲੱਗਦੀ ਹੈ। ਆਪਾਂ ਹਰ ਇੱਕ ਪਿੰਡ ਦੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਪੇਸ਼ ਕਰਿਆ ਕਰਾਂਗੇ। ਇੱਥੇ ਦੇ ਲੋਕਾਂ ਨੇ ਸਭਾ ਕਰਕੇ ਲੰਗਰ ਵੀ ਲਗਾਇਆ ਹੋਇਆ ਸੀਗਾ। ਬਹੁਤ ਜ਼ਿਆਦਾ ਲੋਕਾਂ ਦੀ ਇੱਥੇ ਸ਼ਰਧਾ ਸੀਗੀ ਅਤੇ ਹੁਣ ਆਪਾਂ ਵੀਡੀਓ ਬਣਾਉਣ ਲਈ ਪਿੰਡ ਦੇ ਵਿੱਚ ਜਾਵਾਂਗੇ। ਇਹ ਪਿੰਡ ਬਹੁਤ ਜ਼ਿਆਦਾ ਸੋਹਣਾ ਅਤੇ ਸ਼ਾਨਦਾਰ ਬਣਿਆ ਹੋਇਆ ਹੈ। ਜੇ ਆਪਾਂ ਇਸ ਪਿੰਡ ਦੀ ਗੱਲ ਕਰੀਏ ਤਾਂ ਇਸ ਵਿੱਚ ਏ ਤੋਂ ਲੈ ਕੇ ਜ਼ੈਡ ਤੱਕ ਬਹੁਤ ਸਾਰੇ ਮੰਦਰ ਅਤੇ ਹਰ ਇੱਕ ਮੰਦਰ ਲਾ ਲਓ ਵੀ ਜਿਵੇਂ ਕਿ ਸਾਰੇ ਬਹੁਤ ਸੋਹਣੇ ਅਤੇ ਸ਼ਾਨਦਾਰ ਬਣਾਏ ਗਏ ਹਨ। ਬਹੁਤ ਸਾਰੇ ਲੋਕਾਂ ਦੇ ਮੰਦਰਾਂ ਪ੍ਰਤੀ ਵੀ, ਬਹੁਤ ਸਾਰੇ ਗੁਰਦੁਆਰੇ ਜਿਵੇਂ ਕਿ ਲਾ ਲਓ, ਸਾਰਿਆਂ ਪ੍ਰਤੀ ਬਹੁਤ ਵਧੀਆ ਸ਼ਰਧਾ ਹੈ। ਤੁਸੀਂ ਸਾਹਮਣੇ ਗੁਰਦੁਆਰਾ ਦੇਖ ਰਹੇ ਹੋ ਅਤੇ ਹੁਣ ਆਪਾਂ ਅੱਗੇ ਸਕੂਲ ਵੀ ਦਿਖਾਵਾਂਗੇ। ਸਕੂਲ ਵੀ ਬਹੁਤ ਜ਼ਿਆਦਾ ਵਧੀਆ ਬਣਾਇਆ ਗਿਆ ਹੈ ਅਤੇ ਹੁਣ ਆਪਾਂ ਤੁਹਾਨੂੰ ਪਿੰਡ ਦੇ ਵਿੱਚ ਨਾਲ ਨਾਲ ਲੈ ਕੇ ਚੱਲਾਂਗੇ। ਇੱਕ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ। ਆਪਾਂ ਬਹੁਤ ਮਿਹਨਤ ਕਰਦੇ ਹਾਂ ਵੀਡੀਓ ਬਣਾਉਣ 'ਤੇ। ਇੱਥੇ ਪਿੰਡ ਦੇ ਲੋਕ ਬਹੁਤ ਜ਼ਿਆਦਾ ਖੁਸ਼ ਹੋਏ ਵੀਡੀਓ ਬਣਾਉਣ ਲੱਗੇ। ਕਈਆਂ ਨੂੰ ਜਿਨ੍ਹਾਂ ਨੂੰ ਪਤਾ ਸੀਗਾ ਵੀ ਅਸੀਂ ਨੈੱਟ 'ਤੇ ਆਵਾਂਗੇ ਅਤੇ ਵੀਡੀਓ ਬਣੂਗੀ, ਉਹਨਾਂ ਨੇ ਬਹੁਤ ਖੁਸ਼ ਹੋ ਕੇ ਵੀਡੀਓ ਬਣਾਈ। ਅਤੇ ਹੁਣ ਆਪਾਂ ਤੁਹਾਨੂੰ ਪਿੰਡ ਦੀ ਸੱਥ ਵਿੱਚ ਵੀ ਲੈ ਕੇ ਚੱਲਾਂਗੇ ਅਤੇ ਜਿੱਥੇ ਲੋਕ ਬੈਠ ਕੇ ਤਾਸ਼ ਖੇਡਦੇ ਸਨ, ਉਹ ਲੋਕਾਂ ਨੇ ਬਹੁਤ ਵਧੀਆ ਵੀਡੀਓ ਬਣਵਾਈਆਂ ਅਤੇ ਬਹੁਤ ਖੁਸ਼ ਹੋਏ। ਅੱਗੇ ਅੱਗੇ ਚੱਲਦੇ ਰਵਾਂਗੇ ਆਪਾਂ, ਹੁਣ ਤੁਹਾਨੂੰ ਅੱਗੇ ਦਿਖਾਈ ਜਾਵਾਂਗੇ। ਆਜੋ ਆਪਾਂ ਸੱਥ ਵਿੱਚ ਲੈ ਕੇ ਚੱਲਦੇ ਹਾਂ ਜਿੱਥੇ ਲੋਕ ਤਾਸ਼ ਖੇਡ ਰਹੇ ਸੀਗੇ। ਇਹ ਬਜ਼ੁਰਗ ਵੀ ਬਹੁਤ ਖੁਸ਼ ਹੋਏ ਵੀਡੀਓ ਬਣਵਾ ਕੇ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਵੀ ਇਹ ਵੀਡੀਓ ਸਾਡੀ ਨੈੱਟ 'ਤੇ ਆਵੇਗੀ, ਤਾਂ ਕਰਕੇ ਇਹਨਾਂ ਨੇ ਵੀਡੀਓ ਬਣਾਈ। ਪਰ ਹੁਣ ਆਪਾਂ ਅੱਗੇ ਅੱਗੇ ਚੱਲਦੇ ਰਵਾਂਗੇ। ਆਹ ਬਾਈ ਵੀ ਬਹੁਤ ਖੁਸ਼ ਹੋਇਆ ਆਪਣੀ ਵੀਡੀਓ ਬਣਵਾ ਕੇ। ਇਹ ਬਾਈ ਵੀ ਕਹਿੰਦਾ ਵੀ ਮੇਰੀ ਵੀਡੀਓ ਲਓ। ਅੱਗੇ ਆਪਾਂ ਹੋਰ ਚੱਲਾਂਗੇ ਬਜ਼ੁਰਗਾਂ ਕੋਲੇ, ਤੁਹਾਨੂੰ ਆਪਾਂ ਉਹਨਾਂ ਬਾਰੇ ਵੀ ਦੱਸਾਂਗੇ ਅਤੇ ਦਿਖਾਵਾਂਗੇ ਵੀ। ਇੱਥੇ ਇੱਕ ਪਾਰਕ ਵੀ ਵਧੀਆ ਬਣਿਆ ਹੋਇਆ। ਇੱਥੇ ਹਰ ਇੱਕ ਚੀਜ਼ A ਤੋਂ ਜ਼ੈਡ ਤੱਕ ਬਹੁਤ ਵਧੀਆ ਬਣੀ ਹੋਈ ਆ। ਆਹ ਬਜ਼ੁਰਗ ਵੀ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਅਤੇ ਬਹੁਤ ਵਧੀਆ ਹੋਇਆ, ਇਹਨਾਂ ਨਾਲ ਵੀ ਗੱਲਬਾਤ ਕਰਕੇ ਵਧੀਆ ਲੱਗਿਆ। ਅਤੇ ਆਪਾਂ ਅੱਗੇ ਅੱਗੇ ਚੱਲਦੇ ਰਹਾਂਗੇ। ਆਹ ਬਾਈ ਉਹੀ ਆ ਗਏ ਜਿਹੜੇ ਪਹਿਲਾਂ ਦਿਖਾਏ ਸੀ। ਇੱਥੇ ਪਿੰਡ ਵਿੱਚ ਅੱਜ ਵੀ ਉਹੀ, ਜਿਵੇਂ ਕਿ ਪਹਿਲਾਂ ਛੋਟੇ ਛੋਟੇ ਘਿਰੇ ਘਿਰੀਆਂ ਗਲੀਆਂ ਹੁੰਦੀਆਂ ਸੀ, ਉਹ ਅੱਜ ਵੀ ਮੌਜੂਦ ਨੇ ਕਿਉਂਕਿ ਪਰ ਅੱਜ ਦੇ ਟਾਈਮ 'ਚ ਕਈ ਲੋਕ ਇਹਨਾਂ 'ਚੋਂ ਨਿਕਲ ਕੇ ਬਾਹਰ ਜਾ ਕੇ ਵੱਸ ਗਏ ਹਨ, ਕਿਉਂਕਿ ਜਿਵੇਂ ਕਿ ਬਾਹਰ ਖੇਤਾਂ ਖੂਤਾਂ ਵਿੱਚ ਘਰ ਪਾ ਲਏ ਹਨ, ਪਰ ਇੱਥੇ ਦੇ ਲੋਕ ਅੱਜ ਵੀ ਇੱਥੇ ਆਹ ਗਲੀਆਂ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਰਹਿਣਾ ਇੱਥੇ ਬਹੁਤ ਸੋਹਣਾ ਲੱਗਦਾ ਹੈ ਅਤੇ ਚੰਗਾ ਲੱਗਦਾ ਹੈ।
ਹੌਲੀ ਚੱਲ ਮਾੜਾ ਜਿਹਾ। ਇੱਧਰਲੀ ਸਾਈਡ ਲਈ ਹੁਣ ਬਾਹਰਲੀ।
ਘਰ ਵੀ ਇੱਥੇ ਬਹੁਤ ਸੋਹਣੇ ਲੱਗਦੇ। ਇੱਥੇ ਇੱਕ ਦਰਵਾਜ਼ਾ ਹੈ ਜਿਹੜੀ ਉਹ ਬਹੁਤ ਸੋਹਣਾ ਲੱਗਿਆ ਦਰਵਾਜ਼ੇ ਦੀ ਵੀਡੀਓ ਬਣਾ ਕੇ ਸਾਨੂੰ। ਇਹ ਧਾਲੀਵਾਲ ਮੇਰੇ ਹਿਸਾਬ 'ਚ, ਹਾਂ, ਪੱਤੀ ਧਾਲੀਵਾਲ, ਕਿਉਂਕਿ ਇੱਥੇ ਦੀ ਵੋਟ ਬਹੁਤ ਬਹੁਤ ਹੀ ਜ਼ਿਆਦਾ ਹੈ। ਵੋਟ ਮੈਨੂੰ ਲੱਗਦਾ ਵੀ 3 ਤੋਂ 4 ਹਜ਼ਾਰ ਵੋਟ ਹੈ ਇਸ ਪਿੰਡ ਦੀ ਅਤੇ ਮੇਰੇ ਹਿਸਾਬ 'ਚ ਵੀ ਇੰਨਾ ਹੋਵੇਗੀ, ਕਿਉਂਕਿ ਇੱਥੇ ਦੇ ਬਹੁਤ ਪੁਰਾਣੀਆਂ ਹਵੇਲੀਆਂ ਵੀ ਹਨ ਅਤੇ ਉਹਨਾਂ ਦੀ ਵੀਡੀਓ ਬਣਾ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਅਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਆਪਾਂ ਮਿਲਦੇ ਜੀ ਹੁਣ ਆਪਣੇ ਅਗਲੇ ਬਲੌਗ ਵਿੱਚ।